Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਜੋਤ ਸਿੰਘ। Congress ਦੇ ਕਲੇਸ਼ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦੇ ਕਿ Congress ਦੇ ਵਿੱਚ ਹੁਣ ਇੱਕ ਵੱਡੇ ਧੜੇ ਦੇ ਵੱਲੋਂ ਨਾਰਾਜ਼ਗੀ ਜ਼ਾਹਰ ਕੀਤੀ ਗਈ ਹੈ। ਦੱਸ ਦਈਏ ਕਿ Congress ਦੇ ਸੀਨੀਅਰ ਲੀਡਰ, ਜਿਨ੍ਹਾਂ ਦੇ ਵਿੱਚ ਸਾਬਕਾ ਚੀਫ ਮਿਨਿਸਟਰ ਚਰਨਜੀਤ ਸਿੰਘ ਚੰਨੀ ਔਰ ਵਰਕਿੰਗ ਪ੍ਰੈਜ਼ੀਡੈਂਟ ਜਾਣੀ ਕਿ ਭਾਰਤ ਭੂਸ਼ਣ ਆਸ਼ੂ ਤੇ ਵਾਈਸ ਪ੍ਰਧਾਨ ਪ੍ਰਗਟ ਸਿੰਘ ਔਰ ਸਮੇਤ ਕਈ ਹੋਰ ਮੰਤਰੀ, ਦੱਸ ਦਈਏ ਕਿ ਉਹਨਾਂ ਦੇ ਵੱਲੋਂ ਜਿਹੜਾ ਹੁਣ Boycott ਕਰ ਦਿੱਤਾ ਗਿਆ। ਦਵਿੰਦਰ ਯਾਦਵ ਹੋਣਾ ਦੀ ਮੀਟਿੰਗ ਦਾ Boycott ਕੀਤਾ ਗਿਆ। ਤਾਂ ਦੱਸ ਦਈਏ ਕਿ ਦਵਿੰਦਰ ਯਾਦਵ ਹੋਣਾ ਦੇ ਵੱਲੋਂ ਤਿੰਨ ਦਿਨਾਂ ਦੀ ਮੀਟਿੰਗ ਬੁਲਾਈ ਗਈ ਹੈ ਔਰ ਮੀਟਿੰਗ ਦੇ ਵਿੱਚ ਜਿਹੜਾ ਤਾਂ ਦੱਸ ਦਈਏ ਕਿ ਕਿ ਇੱਕ ਦਿਨਾਂ ਦੀ ਮੀਟਿੰਗ ਦਾ ਜਿਹੜਾ ਦੱਸ ਦਈਏ ਕਿ ਤਿੰਨ ਦਿਨਾਂ ਦੀ ਮੀਟਿੰਗ ਸੱਦੀ ਗਈ ਹੈ ਦਵਿੰਦਰ ਯਾਦਵ ਹੋਣਾ ਦੇ ਵੱਲੋਂ, ਤਾਂ ਉਸ ਮੀਟਿੰਗ ਦਾ ਪਹਿਲਾ ਦਿਨ ਅੱਜ ਸੀ ਤੇ ਪਹਿਲੇ ਦਿਨ ਜਿਹੜਾ ਮੀਟਿੰਗ ਹੋਣ ਵਾਲੀ ਸੀ ਤੇ ਅੱਜ ਐਨ ਪਹਿਲਾਂ ਜਿਹੜਾ Boycott ਕਰ ਦਿੱਤਾ ਗਿਆ ਮੀਟਿੰਗ ਦਾ। ਤਾਂ ਦੱਸ ਦਈਏ ਕਿ ਇਹਨਾਂ ਦੇ ਵਿੱਚ ਜੋ ਧੜਾ, ਧੜੇ ਦੇ ਵਿੱਚ ਤੁਹਾਨੂੰ ਕਿਹੜੇ-ਕਿਹੜੇ ਨਾਂ ਨੇ ਉਹ ਵੀ ਤੁਹਾਨੂੰ ਦੱਸਾਂਗੇ। ਤਾਂ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਇੱਕ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਵਿੰਦਰ ਯਾਦਵ ਇੰਚਾਰਜ ਲਗਾਏ ਗਏ ਨੇ ਹੁਣੇ-ਹੁਣੇ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਤਿੰਨ ਦਿਨਾਂ ਦਾ ਪ੍ਰੋਗਰਾਮ ਉਲੀਕਿਆ ਗਿਆ, ਜਿਸ ਦੇ ਤਹਿਤ ਮੀਟਿੰਗਾਂ ਕੀਤੀਆਂ ਜਾਣੀਆਂ ਸੀ ਕਾਂਗਰਸੀਆਂ ਦੇ ਨਾਲ, ਸਾਰੇ ਲੀਡਰਾਂ ਦੇ ਨਾਲ, ਸਾਰੀ ਵਰਕਿੰਗ ਕਮੇਟੀ ਦੇ ਨਾਲ ਮੀਟਿੰਗ ਹੋਣੀ। ਤਾਂ ਉਸ ਦੇ ਵਿੱਚ ਜਿਹੜਾ ਪਹਿਲਾ ਦਿਨ ਅੱਜ ਸੀ ਮੀਟਿੰਗ ਦਾ, ਪਹਿਲੇ ਦਿਨ ਦੀ ਮੀਟਿੰਗ ਦਾ Boycott ਕਰ ਦਿੱਤਾ ਗਿਆ, ਯਾਨੀ ਕਿ ਪਹਿਲੀ ਮੀਟਿੰਗ ਦਾ Boycott ਕੀਤਾ ਸੀਨੀਅਰ ਲੀਡਰਾਂ ਨੇ। ਉਹਨਾਂ ਦੇ ਵਿੱਚ ਨਾਂ ਨੇ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਭਾਰਤ ਭੂਸ਼ਣ ਆਸ਼ੂ ਜੋ ਕਿ ਵਰਕਿੰਗ ਪ੍ਰਧਾਨ ਨੇ ਤੇ ਕਿੱਕੀ ਢਿੱਲੋਂ ਤੇ ਪ੍ਰਗਟ ਸਿੰਘ ਤੇ ਕੁਲਬੀਰ ਜ਼ੀਰਾ ਤੇ ਨਾਲ ਦਵਿੰਦਰ ਘੁਬਾਇਆ, ਖੁਸ਼ਬਾਜ਼ ਜਟਾਣਾ, ਬਰਿੰਦਰ ਢਿੱਲੋਂ, ਈਸ਼ਵਰਜੋਤ ਚੀਮਾ, ਦਿਨੇਸ਼ ਬੱਸੀ, ਅੰਗਦ ਸੈਣੀ, ਸਮਿਤ ਸਿੰਘ ਮਾਨ ਤੇ ਸੁਖਵਿੰਦਰ ਕੋਟਲੀ, ਇਹਨਾਂ ਦੇ ਵੱਲੋਂ ਜਿਹੜਾ Boycott ਕੀਤਾ ਗਿਆ ਮੀਟਿੰਗ ਦਾ। ਤਾਂ ਦੱਸ ਦਈਏ ਕਿ ਇਹਨਾਂ ਦੇ ਵੱਲੋਂ Boycott ਕੀਤਾ ਗਿਆ ਮੀਟਿੰਗ ਦਾ। Congress ਦੇ ਵਿੱਚ ਇੱਕ ਨਵਾਂ ਖਲਾਰਾ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। Congress ਦੇ ਵਿੱਚ ਨਵਾਂ ਖਲਾਰਾ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਅੱਜ ਮੀਟਿੰਗ ਹੋਣੀ ਸੀ, ਦਵਿੰਦਰ ਯਾਦਵ ਹੋਣਾ ਦੇ ਵੱਲੋਂ ਮੀਟਿੰਗ ਜਿਹੜੀ ਹੈ ਸੱਦੀ ਗਈ ਹੈ, ਤਾਂ ਉਸ ਨੂੰ ਲੈ ਕੇ ਜਿਹੜਾ ਤਾਂ ਦੱਸ ਦਈਏ ਕਿ ਵੱਡੀ ਖਬਰ ਸਾਹਮਣੇ ਆ ਰਹੀ ਹੈ। ਖੁਸ਼ਬਾਜ਼ ਜਟਾਣਾ, ਬਰਿੰਦਰ ਢਿੱਲੋਂ, ਕਿੱਕੀ ਢਿੱਲੋਂ ਤੇ ਸੀਨੀਅਰ ਲੀਡਰ ਪ੍ਰਗਟ ਸਿੰਘ, ਭਾਰਤ ਭੂਸ਼ਣ ਆਸ਼ੂ ਤੇ ਨਾਲ ਤੁਹਾਨੂੰ ਦੱਸ ਦਈਏ ਕਿ ਸੁਖਵਿੰਦਰ ਕੋਟਲੀ ਤੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਣਾ ਦੇ ਵੱਲੋਂ Boycott ਕਰ ਦਿੱਤਾ ਗਿਆ ਇਸ ਹੋਣ ਵਾਲੀ ਮੀਟਿੰਗ ਦਾ। ਤੇ ਕਾਰਨ ਜਿਹੜੇ ਦੱਸੇ ਨੇ ਤਾਂ ਦੱਸ ਦਈਏ ਕਿ ਸੂਤਰਾਂ ਦੇ ਵੱਲੋਂ ਦੋ ਕਾਰਨ ਦੱਸੇ ਜਾ ਰਿਹਾ ਕਿ ਕਿਉਂ Boycott ਕੀਤਾ। ਪਹਿਲਾ ਕਾਰਨ ਹੈ, ਕੱਲ ਦੱਸ ਦਈਏ ਕਿ ਰਾਜਾ ਵੜਿੰਗ ਹੋਣਾ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਜਦੋਂ ਪੱਤਰਕਾਰਾਂ ਦੇ ਵੱਲੋਂ ਪੁੱਛਿਆ ਗਿਆ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਹੈ ਉਹ ਆਪਣੀ ਮੀਟਿੰਗਾਂ ਅਲੱਗ ਕਰ ਰਹੇ ਨੇ, ਆਪਣੀਆਂ ਜਿਹੜੀਆਂ ਨੇ ਉਹ ਦੱਸ ਦਈਏ ਕਿ ਰੈਲੀਆਂ ਕਰ ਰਹੇ ਨੇ, ਤਾਂ ਇਸ ਦੇ ਉੱਪਰ ਕੀ ਬਿਆਨ ਹੈ? ਤਾਂ ਰਾਜਾ ਵੜਿੰਗ ਹੋਣਾ ਨੇ ਕਿਹਾ ਸੀ ਕਿ ਮੈਨੂੰ ਕੋਈ ਇਤਰਾਜ਼ ਨਹੀਂ ਹੈ, ਕੋਈ ਵੀ ਵਿਅਕਤੀ, ਕੋਈ ਵੀ ਲੀਡਰ ਜਿਹੜਾ Congress ਦਾ ਉਹ ਕਿਤੇ ਵੀ ਜਾ ਕੇ ਰੈਲੀ ਕਰ ਸਕਦਾ, ਉਹ ਚਾਹੇ ਮੇਰੇ ਹਲਕੇ 'ਚ ਆ ਕੇ ਰੈਲੀ ਕਰ ਲੇ, ਮੈਨੂੰ ਕੋਈ ਇਤਰਾਜ਼ ਇਸ ਦੇ ਉੱਪਰ ਨਹੀਂ ਆ। ਪਰ ਇਸ ਦੇ ਉੱਪਰ ਇਤਰਾਜ਼ ਕਿਹਨੂੰ ਹੈ? ਇਸ ਦੇ ਉੱਪਰ ਇਤਰਾਜ਼ ਹੈ ਕਾਂਗਰਸੀ, ਸੀਨੀਅਰ ਕਾਂਗਰਸੀ ਭਾਰਤ ਭੂਸ਼ਣ ਆਸ਼ੂ ਨੂੰ, ਪ੍ਰਗਟ ਸਿੰਘ ਹੋਣਾ ਨੂੰ ਤੇ ਨਾਲ ਹੀ ਜਿਹੜਾ ਸਾਰਾ ਧੜਾ ਹੈ। ਤਾਂ ਦੱਸ ਦੇ ਕਿ ਇਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਇੱਕ ਪਾਸੇ ਤਾਂ ਅਨੁਸ਼ਾਸਨ ਦਾ ਪਾਠ ਪੜ੍ਹਾਉਂਦੇ ਸੀ ਪ੍ਰਧਾਨ ਸਾਹਿਬ, ਇੱਕ ਪਾਸੇ ਤਾਂ ਇੱਕ ਪਾਸੇ ਤਾਂ ਕਹਿੰਦੇ ਸੀ ਕਿ ਤਿੰਨ ਡੀ ਹੋਣੀਆਂ ਜ਼ਰੂਰੀ ਹੈ, ਜਿਨ੍ਹਾਂ ਦੇ ਵਿੱਚੋਂ ਡਿਸਪਲਿਨ ਇੱਕ ਸੀ, ਤੇ ਹੁਣ ਜਿਹੜਾ ਖੁਦ ਹੀ ਕਹਿ ਰਹੇ ਨੇ ਕਿ ਕੋਈ ਵੀ ਜਾ ਕੇ ਕਿਤੇ ਵੀ ਜਾ ਕੇ ਰੈਲੀ ਕਰ ਸਕਦਾ। ਤਾਂ ਦੱਸ ਦਈਏ ਕਿ ਦੂਜਾ ਵੱਡਾ ਕਾਰਨ ਜੋ ਕਿ ਮੇਨ ਮੁੱਦਾ ਬਣਿਆ ਪਿਆ ਹੈਗਾ ਆਮ ਆਦਮੀ ਪਾਰਟੀ ਨਾਲ ਗੱਠਜੋੜ ਨੂੰ ਲੈ ਕੇ, ਤਾਂ ਦੱਸ ਦਈਏ ਕਿ ਇਸ ਮੇਨ ਮੁੱਦੇ ਨੂੰ ਲੈ ਕੇ ਭਖਿਆ ਹੋਇਆ ਹੈਗਾ ਅਖਾੜਾ Congress ਦੇ ਵਿੱਚ। ਤਾਂ ਇਹਨਾਂ ਸੀਨੀਅਰ ਲੀਡਰ ਨੇ ਕਿਹਾ ਹੈ ਕਿ ਅਸੀਂ ਜਿਹੜਾ ਇਹ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਨਹੀਂ ਕਰਨਾ ਤੇ ਇਸ ਦੇ ਬਾਰੇ ਸਾਨੂੰ ਕਲੈਰਿਟੀ ਦੇਣ ਤੇ ਫੇਰ ਹੀ ਅਸੀਂ ਕੋਈ ਮੀਟਿੰਗ ਜਿਹੜਾ ਜੁਆਇਨ ਕਰਾਂਗੇ। ਤਾਂ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਨਾਲ ਮੀਟਿੰਗ ਨੂੰ ਲੈ ਕੇ, ਆਮ ਆਦਮੀ ਪਾਰਟੀ ਦੇ ਨਾਲ ਸਮਝੌਤੇ ਨੂੰ ਲੈ ਕੇ ਤੁਹਾਨੂੰ ਯਾਦ ਹੋਊਗਾ ਭਾਰਤ ਭੂਸ਼ਣ ਆਸ਼ੂ ਹੋਣਾ ਦੇ ਵੱਲੋਂ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਸੀ ਸਟੇਜ ਦੇ ਉੱਪਰੋਂ ਜਦੋਂ ਰੈਲੀ ਚੱਲ ਰਹੀ ਸੀ ਤਾਂ ਉਹਨਾਂ ਨੇ ਕਿਹਾ ਕਿ ਮੈਂ ਘਰੇ ਬੈਠਣਾ ਪਸੰਦ ਕਰੂੰਗਾ ਗੱਠਜੋੜ ਤੋਂ ਇਲਾਵਾ। ਤਾਂ ਦੱਸ ਦਈਏ ਕਿ ਜੇ ਗੱਠਜੋੜ ਹੁੰਦਾ ਤਾਂ ਮੈਂ ਆਪਣੇ ਘਰ ਬੈਠ ਜਾਊਂਗਾ, ਅਜਿਹਾ ਕਿਹਾ ਸੀ ਭਾਰਤ ਭੂਸ਼ਣ ਆਸ਼ੂ ਉਹਨਾਂ ਨੇ। ਤਾਂ ਇੱਕ ਤੁਹਾਨੂੰ ਸਭ ਨੂੰ ਯਾਦ ਹੈ ਕਿ ਕਿਸ ਹਿਸਾਬ ਦੇ ਨਾਲ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਣਾ ਨੂੰ ਵਿਜੀਲੈਂਸ ਦੇ ਕੇਸਾਂ ਨੇ ਜਿਹੜਾ ਉਲਝਾ ਰੱਖਿਆ ਸੀ, ਤਾਂ ਉਸ ਨੂੰ ਲੈ ਕੇ ਵੀ ਜਿਹੜਾ ਲਗਾਤਾਰ ਆਮ ਆਦਮੀ ਪਾਰਟੀ ਦੇ ਨਿਸ਼ਾਨੇ ਤੇ ਰਹੇ ਆ ਚਰਨਜੀਤ ਸਿੰਘ ਚੰਨੀ ਸਾਬਕਾ ਸੀਐਮ। ਤਾਂ ਦੱਸ ਦਈਏ ਕਿ ਇਹ ਦੋ ਵੱਡੇ ਕਾਰਨ ਹੈ ਜਿਨ੍ਹਾਂ ਨੂੰ ਲੈ ਕੇ Congress ਦੇ ਵਿੱਚ ਨਵੀਂ ਜੰਗ ਛਿੜ ਗਈ ਔਰ ਨਵੇਂ ਬਣੇ ਇੰਚਾਰਜ ਦਵਿੰਦਰ ਯਾਦਵ ਹੋਣਾ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਸੀ, ਤਿੰਨ ਦਿਨਾਂ ਦੀ ਮੀਟਿੰਗ ਸੀ, ਅੱਜ ਪਹਿਲਾ ਦਿਨ ਅੱਜ ਪਹਿਲਾ ਦਿਨ ਸੀ ਮੀਟਿੰਗ ਦਾ, ਯਾਨੀ ਕਿ ਪਹਿਲੀ ਮੀਟਿੰਗ ਅੱਜ ਹੋਣੀ ਸੀ। ਅੱਜ ਦੀ ਮੀਟਿੰਗ ਦਾ Boycott ਕਰ ਦਿੱਤਾ ਇਹਨਾਂ ਸੀਨੀਅਰ ਆਗੂਆਂ ਨੇ। ਤਾਂ ਦੱਸ ਦਈਏ ਕਿ ਇਹਨਾਂ ਸੀਨੀਅਰ ਲੀਡਰਾਂ ਨੇ Congress ਦੀਆਂ ਨੇ ਜਿਹੜਾ Boycott ਕਰ ਦਿੱਤਾ ਹੈਗਾ ਇਸ ਮੀਟਿੰਗ ਦਾ। ਤਾਂ ਦੱਸ ਦਈਏ ਕਿ ਮੀਟਿੰਗ ਦਾ Boycott ਹੋਣ ਦੇ ਪਿੱਛੇ ਦੋ ਵੱਡੇ ਕਾਰਨ ਤੁਹਾਨੂੰ ਦੱਸੇ। ਸਭ ਤੋਂ ਪਹਿਲਾ ਕਾਰਨ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ। ਜਦੋਂ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਦੀਆਂ ਗੱਲਾਂ ਚੱਲਦੀਆਂ ਤਾਂ ਉਸ ਨੂੰ ਲੈ ਕੇ ਇਹਨਾਂ ਸੀਨੀਅਰ ਲੀਡਰਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਨਹੀਂ ਕਰਨਾ। ਤੁਹਾਨੂੰ ਯਾਦ ਹੋਊਗਾ ਭਾਰਤ ਭੂਸ਼ਣ ਆਸ਼ੂ ਉਹਨਾਂ ਦਾ ਬਿਆਨ ਜਦੋਂ ਕਹਿੰਦੇ ਆ ਕਿ ਮੈਂ ਘਰੇ ਬੈਠਣਾ ਪਸੰਦ ਕਰੂੰਗਾ, ਗੱਠਜੋੜ ਦੇ ਵਿੱਚ ਚੋਣ ਲੜਨ ਤੋਂ ਮੈਂ ਚੋਣ ਨਹੀਂ ਲੜਾਂਗਾ ਤੇ ਮੈਂ ਸਿੱਧੇ ਤੌਰ ਤੇ ਇਸ ਦਾ ਵਿਰੋਧ ਕਰਦਾ। ਤਾਂ ਦੂਜੇ ਪਾਸੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਣਾ ਨੂੰ ਜਿਹੜਾ ਜਿਸ ਹਿਸਾਬ ਦੇ ਨਾਲ ਰਡਾਰ ਦੇ ਉੱਪਰ ਰੱਖਿਆ ਗਿਆ ਪਹਿਲੇ ਸਾਲ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ, ਤਾਂ ਦੂਜੇ ਪਾਸੇ ਨਵਜੋਤ ਸਿੱਧੂ ਨੂੰ ਲੈ ਕੇ ਗੱਲਾਂ ਚੱਲੀਆਂ ਜਿਸ ਹਿਸਾਬ ਦੇ ਨਾਲ ਅਨੁਸ਼ਾਸਨੀ ਕਾਰਵਾਈ ਕਰਨ ਦੇ ਰਾਜਾ ਵੜਿੰਗ ਉਹਨਾਂ ਨੇ ਪਹਿਲਾਂ ਤਾਂ ਜਿਹੜਾ ਇਹ ਵੀ ਕਿਹਾ ਕਿ ਅਸੀਂ ਅਨੁਸ਼ਾਸਨੀ ਕਾਰਵਾਈ ਕਰਾਂਗੇ, ਪਰ ਉਸ ਤੋਂ ਬਾਅਦ ਕੋਈ ਐਕਸ਼ਨ ਵੀ ਨਹੀਂ ਹੋਇਆ। ਤਾਂ ਉਸ ਤੋਂ ਬਾਅਦ ਨਵਾਂ ਬਿਆਨ ਰਾਜਾ ਵੜਿੰਗ ਹੋਣਾ ਦਾ ਇਹ ਆ ਗਿਆ ਕਿ ਕੋਈ ਮਰਜ਼ੀ ਕਿਤੇ ਜਾ ਕੇ ਰੈਲੀ ਕਰੇ, ਮੈਨੂੰ ਕੋਈ ਇਤਰਾਜ਼ ਨਹੀਂ। ਪਰ ਇਹਨਾਂ ਸੀਨੀਅਰ ਲੀਡਰਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਤਾਂ ਪ੍ਰਧਾਨ ਸਾਹਿਬ ਖੁਦ ਕਹਿੰਦੇ ਆ ਕਿ ਪਾਰਟੀ ਦਾ ਅਨੁਸ਼ਾਸਨ ਭੰਗ ਨਾ ਹੋਵੇ, ਦੂਜੇ ਪਾਸੇ ਇਹ ਕਹਿ ਦਿੰਦੇ ਆ ਕਿ ਕੋਈ ਮਰਜ਼ੀ ਕਿਤੇ ਜਾ ਕੇ ਰੈਲੀਆਂ ਕਰ ਲੇ, ਮੈਨੂੰ ਕੋਈ ਇਤਰਾਜ਼ ਨਹੀਂ। ਤਾਂ ਰਾਜਾ ਵੜਿੰਗ ਦਾ ਕੀ ਬਿਆਨ ਸੀ, ਇੱਕ ਵਾਰ ਉਹ ਸੁਣਾਉਣਾ ਤੁਹਾਨੂੰ।
ਨਹੀਂ ਕਿਸੇ ਅਸੀਂ ਦੇਖੋ, ਕੋਈ ਵਿਅਕਤੀ ਕਿਤੇ ਵੀ ਜਾ ਕੇ ਰੈਲੀ ਕਰੇ, ਰਾਜਾ ਵੜਿੰਗ ਨੂੰ ਕਿਸੇ ਪ੍ਰਕਾਰ ਦਾ ਕੋਈ ਇਤਰਾਜ਼ ਨਹੀਂ। ਕੋਈ ਵੀ ਕਾਂਗਰਸੀ ਵਿਅਕਤੀ, ਚਾਹੇ ਉਹ ਜ਼ਿਲ੍ਹੇ ਦਾ ਪ੍ਰਧਾਨ ਹੋਵੇ, ਕੱਲ ਨੂੰ ਉਹ ਕਿਸੇ ਦੇ ਮੇਰੇ ਹਲਕੇ ਜਾ ਕੇ ਵੀ ਰੈਲੀ ਕਰੇ, ਕੋਈ ਇਤਰਾਜ਼ ਨਹੀਂ। ਲੇਕਿਨ ਹਰ ਵਿਅਕਤੀ ਨੂੰ, ਚਾਹੇ ਉਹ ਛੋਟਾ ਬਲਾਕ ਦਾ ਪ੍ਰਧਾਨ ਹੈ, ਚਾਹੇ ਉਹ ਪੰਜਾਬ Congress ਦਾ ਪ੍ਰਧਾਨ ਹੈ, ਚਾਹੇ ਉਹ ਸਾਬਕਾ Congress ਦਾ ਪ੍ਰਧਾਨ ਹੈ, ਹਰ ਵਿਅਕਤੀ ਨੂੰ ਜਾਬਤੇ 'ਚ ਰਹਿਣਾ ਪਏਗਾ।